ਸਬਜ਼ੀ ਅਤੇ ਫਲ ਮੰਡੀ ਦੇ ਆੜ੍ਹਤੀਆਂ ਵੱਲੋਂ ਇੱਕ ਆੜ੍ਹਤੀ ਦੀ ਮੌਤ ਤੇ ਮੰਡੀ ਨੂੰ ਬੰਦ ਰੱਖਿਆ ਗਿਆ, ਪਰ ਇੱਕ ਆੜ੍ਹਤੀਏ ਵੱਲੋਂ ਚੋਰੀ ਛੁਪੇ ਫਲ ਵੇਚੇ ਜਾ ਰਹੇ ਸਨ। ਸਬਜ਼ੀ ਮੰਡੀ ਵਿੱਚ ਆਏ ਆਮ ਲੋਕਾਂ ਨੇ ਵੀ ਕਿਹਾ ਕਿ ਮੰਡੀ ਬੰਦ ਹੋਣ ਕਾਰਨ ਸਬਜ਼ੀ ਅਤੇ ਫਲ ਵਿਕਰੇਤਾ ਵੱਲੋਂ ਮਹਿੰਗੇ ਭਾਅ ਤੇ ਵੇਚ ਕੇ ਲੁੱਟ ਕੀਤੀ ਜਾ ਰਹੀ ਹੈ।
ਆਟੋ ਚਲਾਉਣਾ ਜੀ। ਹਾਂਜੀ।
ਤੇ ਹੋਲਸੇਲ ਮੰਡੀ ਤਾਂ ਅੱਜ ਬੰਦ ਆ, ਤੁਸੀਂ ਕਿਵੇਂ ਖੜੇ?
ਇਹ ਜੀ ਬਸ ਇਹ ਦੋ ਨੰਬਰ 'ਚ ਵਿਕੀ ਜਾਂਦਾ ਸੌਦਾ ਜੀ।
ਦੋ ਨੰਬਰ 'ਚ ਵਿਕੀ ਜਾਂਦਾ?
ਹਾਂ, ਇਹ ਹੁਣ ਮੰਡੀ ਬੰਦ ਕਰਕੇ ਵੀ ਤਾਂ ਵੀ ਸੌਦਾ ਵਿਕੀ ਜਾਂਦਾ ਇਹਨਾਂ ਦਾ।
ਗੇਟ ਤਾਂ ਬੰਦ ਆ, ਫਿਰ ਕਿੱਥੋਂ ਦੇ ਵੇਚਦੇ ਆ?
ਆਹ ਦੇਖੋ, ਉੱਪਰ ਦੀ ਸਪਲਾਈ ਕਰੀ ਜਾਂਦੇ ਆ।
ਕੰਧਾਂ ਉੱਤੋਂ ਦੀ?
ਕੰਧਾਂ ਉੱਪਰ ਦੀ, ਗਰੇਲਾਂ ਉੱਪਰ ਦੀ ਸਪਲਾਈ ਕਰੀ ਜਾਂਦੇ ਆ ਸਾਰਾ ਮਾਲ।
ਲੱਗਦਾ ਫਿਰ ਲੋਕਾਂ ਨੂੰ ਮਹਿੰਗੀ ਸਬਜ਼ੀ ਖਰੀਦਣੀ ਪੈਂਦੀ ਆ।
ਹਾਂ, ਇਹ ਫਿਰ ਹੁਣ ਲੁੱਟ ਖੋਹ ਵਾਲਾ ਕੰਮ ਹੀ ਹੈ ਜੀ। ਹੁਣ ਜਿਹੜੇ ਭਾਵੇਂ ਦਸ ਰੁਪਏ ਕਿਲੋ ਵਾਲੀ ਚੀਜ਼ ਭਾਵੇਂ ਪੱਚੀ ਤੀਹ ਰੁਪਏ ਵੇਚੀ ਜਾਂਦੇ ਆ।
ਅੱਜ ਉਹ ਹੜਤਾਲ ਕੀਤੀ
ਹੜਤਾਲ ਨਹੀਂ, ਆੜ੍ਹਤੀਆ ਮਰ ਗਿਆ ਇਹਨਾਂ ਦਾ, ਆੜ੍ਹਤੀਆਂ ਦਾ ਭੋਗ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅੱਛਾ, ਕਾਹਦਾ ਕੰਮ ਕਰਦੇ ਹੋ?
ਮੇਰਾ ਆੜ੍ਹਤ ਦਾ ਕੰਮ ਹੈ ਮੰਡੀ 'ਚ ਜੀ।
ਹੋਲਸੇਲ ਦਾ?
ਹੋਲਸੇਲ ਦਾ ਜੀ।
ਅੱਛਾ, ਅੱਜ ਕੀ ਕਾਰਨ ਹੋਇਆ ਜਿਹੜੀ ਮੰਡੀ ਬੰਦ ਕੀਤੀ ਹੈ?
ਆਪਣੇ ਇੱਕ ਆੜ੍ਹਤੀ ਐਸੋਸੀਏਸ਼ਨ ਵੱਲੋਂ ਅੱਜ ਮੰਡੀ ਅਨਾਉਂਸ ਕੀਤੀ ਹੋਈ ਸੀ ਬੰਦ ਦੀ, ਕਾਲ ਦਿੱਤੀ ਸੀ ਜੀ। ਉਹ ਆਪਣੇ ਆੜ੍ਹਤੀ ਡੈਥ ਹੋ ਗਈ ਸੀ ਕਿਸੇ ਦੀ, ਉਸ ਕਾਰਨ ਮੰਡੀ ਬੰਦ ਆ ਜੀ ਅੱਜ।
ਤੇ ਅੱਜ ਜਿਹੜੇ ਕੁਛ ਆੜ੍ਹਤੀ ਹੈ ਜਿਹੜੇ ਕੰਧਾਂ ਉੱਤੋਂ ਦੀ ਟਪਾ ਕੇ ਵੇਚੀ ਵੀ ਜਾਂਦੇ ਆ, ਕੀ ਕਾਰਨ ਆ ਉਹਦਾ, ਰੋਕ ਨਹੀਂ ਪਾ ਰਹੇ?
ਇਹਨਾਂ ਨੂੰ ਕਾਲ ਕੀਤੀ ਸੀ ਕੱਲ੍ਹ ਹੀ, ਸਭ ਨੂੰ ਮੈਸੇਜ ਭੇਜਿਆ ਜੀ ਵੀ ਆਪਾਂ ਕਿਸੇ ਨੇ ਸੌਦਾ ਨਹੀਂ ਵੇਚਣਾ, ਮੰਡੀ ਮੁਕੰਮਲ ਬੰਦ ਰੱਖਣੀ ਹੈ, ਵੀ ਜਿਹੜਾ ਕੋਈ ਸੌਦਾ ਵੇਚੂਗਾ ਉਹ 'ਤੇ ਕਾਰਵਾਈ ਕੀਤੀ ਜਾਊਗੀ, ਯੂਨੀਅਨ ਚੋਂ ਬਾਹਰ ਕੀਤਾ ਜਾਊਗਾ। ਪਰ ਨਹੀਂ, ਸ਼ਰਾਰਤੀ ਤੱਤਵ ਕੁਛ ਹੁੰਦੇ ਆ ਜੀ, ਨਹੀਂ ਹਟਦੇ।
ਇੱਕ ਇਹਦੇ ਬਾਰੇ ਕੋਈ ਮੀਡੀਆ 'ਚ ਕੋਈ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਗਈ ਵੀ ਭਾਈ ਜੇ ਕਿਸੇ ਨੇ ਖਰੀਦਣੀ ਆ ਪਹਿਲਾਂ ਖਰੀਦਦੇ?
ਤਕਰੀਬਨ ਜੀ ਜਿੰਨੇ ਵਪਾਰੀ ਮੰਡੀ 'ਚ ਆਉਂਦੇ ਆ ਮਾਲ ਲੈ ਕੇ, ਸਭ ਨੂੰ ਇਤਲਾਹ ਕੀਤੀ ਜਾਂਦੀ ਹੈ ਜੀ। ਜੇ ਕੋਈ ਇੱਕ ਅੱਧਾ ਰਹਿ ਜਾਂਦਾ, ਉਹ ਇੱਕ ਦੂਸਰੇ ਨੂੰ ਮੈਸੇਜ ਕਰ ਦਿੰਦੇ ਆ ਜੀ।
ਪਬਲਿਕ ਦੀ ਗੱਲ ਕਰਦੇ ਜੀ, ਪਬਲਿਕ
ਪਬਲਿਕ ਨੂੰ ਕੋਈ ਮੈਸੇਜ ਨਹੀਂ ਕਨਵੇ ਹੋਇਆ ਜੀ, ਪਬਲਿਕ ਨੂੰ ਕੋਈ ਮੈਸੇਜ ਕਨਵੇ ਹੋਇਆ ਜੀ।
ਮੈਂ ਕੱਲ ਦੇ ਲਏ ਹੋਏ ਸੀ ਆ ਕਿਲੋ।
ਅੱਛਾ।
ਇਹ ਲੈਣਾ ਸੀ।
ਕੱਲ ਹੀ ਕਿਉਂ ਨਹੀਂ, ਕੱਲ ਹੀ ਕਿਉਂ ਨਹੀਂ ਲੈ ਕੇ ਗਏ?
ਨਹੀਂ, ਅੱਜ ਤਾਂ ਮੰਡੀ ਬੰਦ ਸੀ ਅੱਜ ਦੇ।
ਮੋਟਰਸਾਈਕਲ ਤੇ ਜਾਂਦਾ ਨਹੀਂ ਮਾਲ ਵੱਧ।
ਨਹੀਂ, ਅੱਜ ਮੰਡੀ ਬੰਦ ਆ ਅੱਜ ਤਾਂ ਫਿਰ।
ਫਿਰ ਕੱਲ ਦੇ ਰੱਖੇ ਹੋਏ ਸੀਗੇ, ਮਹਾ ਅੱਜ ਲੈ ਜੀ।
ਨਹੀਂ, ਇਹਦਾ ਕੀ ਸਬੂਤ ਆ ਵੀ ਕੱਲ ਦੇ ਰੱਖੇ ਆ? ਇਹਦਾ ਸਬੂਤ ਕੀ ਆ ਤੁਹਾਡੇ ਕੋਲ?
ਬਿੱਲ ਹੈ ਕੱਲ ਦਾ ਤੁਹਾਡੇ ਕੋਲ ਕੱਟਿਆ ਹੋਇਆ?
ਬਿੱਲ ਤਾਂ ਸਾਨੂੰ ਕੋਈ ਵੀ ਨਹੀਂ ਦਿੰਦਾ ਹੁੰਦਾ ਜੀ।
ਨਹੀਂ, ਫਿਰ ਇਹਦਾ ਪਤਾ ਕਿਵੇਂ ਲੱਗੂ ਵੀ ਕੱਲ ਦੇ ਆ ਤੇ ਅੱਜ ਲਏ ਆ, ਇਹਦਾ ਕਿਵੇਂ ਪਤਾ ਲੱਗੂ?
ਹੁਣ ਅਸੀਂ ਫੋਨ ਕਰ ਦਿੰਦੇ ਆ ਜੀ ਕੱਲ ਨੂੰ।
ਨਹੀਂ ਨਹੀਂ, ਲੋਕਾਂ ਨੂੰ ਜਾਂ ਸਾਨੂੰ ਕਿਵੇਂ ਪਤਾ ਲੱਗੂ ਵੀ ਇਹ ਕੱਲ ਦੇ ਆ, ਇਹ ਤਾਂ ਅੱਜ ਖਰੀਦੇ ਆ ਤਾਂ?
ਹਾਂ, ਤੁਹਾਨੂੰ ਤਾਂ ਨਹੀਂ ਪਤਾ ਜੀ। ਹਾਂ।
ਨਹੀਂ, ਫਿਰ ਇਹ ਤਾਂ ਅਸੀਂ ਤਾਂ ਕਹਾਂਗੇ ਅੱਜ ਖਰੀਦੇ ਆ।
ਮੌਕੇ ਤੇ ਖੜੇ ਤੁਸੀਂ ਇੱਥੇ, ਮੌਕੇ ਤੇ ਖੜੇ ਹੋ, ਅੱਜ ਦੀ ਹੈ ਨਾ?
ਨਹੀਂ, ਆਹੋ ਆਹ ਤਾਂ ਫਿਰ ਅੱਜ
ਹੁਣੇ ਲੱਦੇ ਨੇ, ਮੇਰੇ ਸਾਹਮਣੇ ਲੱਦੇ ਨੇ।
हमको बता दो, भाग क्यों रहे हो?
ਨਾਮ ਕੀ ਹੈ ਤੁਹਾਡਾ?
विकास मिश्रा।
किसके पास काम करते हो?
विकास मिश्रा।
तो क्या काम करते हो?
आज छुट्टी पे है जी।
तो को दीवार के ऊपर से क्यों टपा रहे हो?
नहीं, ये मंडी में है, चाय वाय पीना, छुट्टी पे है वैसे है।
नहीं, जो दीवार के ऊपर की बेच रहे हैं।
दीवार पे तो बंदे टप रहे हैं, मैं भी खड़ा हूँ, कुछ नहीं।
ਨਹੀਂ, ਹੁਣ ਫਰੂਟ ਵੇਚਿਆ ਗਿਆ, ਕਰੇਟ ਗਏ ਤੁਹਾਡੇ?
फ्रूट मैं नहीं बेचा हूँ जी।
ਤੇਰੀ ਵੀਡੀਓ ਸਾਡੇ ਕੋਲੇ ਹੈਗੇ, ਤੂੰ ਝੂਠ ਬੋਲ ਰਿਹਾ।
नहीं, ये तो मैं खड़ा हूँ, वो बंदे आते जाते रहते, वही बंदे हैं जो डेली के
ਜਿਹੜੇ ਕਰੇਟ ਚਕਾਏ ਇੱਥੋਂ ਉਹ ਉਹੀ ਚੋਰੀ ਉਹੀ
नहीं, आते जा
आते जाते हैं।
ਚੱਕੀ ਜਾਂਦੇ ਉਹ।
आते जाते दीवार के ऊपर की।
दीवार ही नहीं जब बंद रहती है, गेट बंद, तो दीवार के ऊपर ही आ जाएंगे।
ਨਹੀਂ, ਦੀਵਾਰ ਤੇ ਉੱਪਰ ਦੀ ਤਾਂ ਹੁੰਦੇ ਆ ਕਿ ਫਰੂਟ ਚੱਕ ਕੇ ਲੈ ਜਾਂਦੇ ਆ ਜੀ।
फ्रूट चक्के वो उनका माल पड़ा था, कल कल ले गए उन चक्के।
अच्छा,
ਫੜਾ ਤੇ ਤੁਸੀਂ ਰਹੇ ਸੀਗੇ, ਸਾਡੀ ਵੀਡੀਓ ਸਾਡੇ ਕੋਲੇ।
हाँ, नहीं, थोड़ी सी क्या मदद कर दो तो मदद कर दिया थोड़ी सी।
नहीं, जब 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 आड़तियों ने किया, मना किया हुआ अभी नहीं देना, तो फिर क्यों गया?
नहीं, मैं तो मंडी माल बेचने थोड़ी आया हूँ, वो तो मैं खड़े थे, वो जो मदद कर दी है।
हाँ, तो सारी लेबर इतनी क्या कर रही है यहाँ?
लेबर सारी अपने अपने काम कर रहे हैं बाहर।
नहीं, अंदर मंडी में।
मंडी में मेरे को पता की कर रही है लेबर आगे।
ਜੀ, ਕੀ ਨਾਮ ਹੈ ਜੀ ਤੇ ਕੀ ਪੋਸਟ ਹੈ ਤੁਹਾਡੀ?
ਜੀ, ਕੁ- ਕੁਲਵਿੰਦਰ ਸਿੰਘ ਜੀ, ਮੰਡੀ ਸੁਪਰਵਾਈਜ਼ਰ।
ਅੱਜ ਮੰਡੀ 'ਚ ਕੰਮ ਚੱਲ ਰਿਹਾ ਜੀ?
ਨਹੀਂ ਸਰ, ਇਹਨਾਂ ਨੇ ਮ- ਮੰਡੀ ਯੂਨੀਅਨ ਲੈਵਲ ਤੇ ਬੰਦ ਕੀਤੀ ਹੋਈ ਹੈ ਜੀ। ਜੇ ਕੋਈ ਮਾਲ ਆਊ ਤਾਂ ਅਸੀਂ ਚੜਾਵਾਂਗੇ ਜੀ ਰਜਿਸਟਰ ਤੇ। ਜੇ ਕੋਈ ਮਾਲ ਆਉਂਦਾ ਤਾਂ ਅਸੀਂ ਸਾਡੇ ਕੋਲ ਨੋਟ ਹੋਊਗਾ ਜੀ।
ਜਿਹੜਾ ਅੱਜ ਉਹਨਾਂ ਵੱਲੋਂ ਮਾਲ ਵੇਚਿਆ ਜਾ ਰਿਹਾ, ਫਿਰ ਉਹਦਾ ਕਿਵੇਂ ਕੀਤਾ ਜਾ ਰਿਹਾ?
ਉਹਦੀ ਫੀਸ ਆਏਗੀ ਜੀ।
ਫੀਸ ਆਏਗੀ?
ਹਾਂਜੀ।
ਨਹੀਂ, ਫਿਰ ਕਿਵੇਂ ਪਤਾ ਲੱਗੇਗਾ ਉਹਨਾਂ ਨੂੰ? ਤਾਂ ਦੀਵਾਰਾਂ ਤੋਂ ਦੀ ਵੇਚਦਾ, ਗੇਟ ਬੰਦ ਕੀਤਾ ਹੋਇਆ।
ਵੇਚ ਵੀ ਦਿੱਤਾ ਗਿਆ।
ਨਹੀਂ ਸਰ, ਉਹ ਸਾਡੇ ਕੋਲ ਨੋਟ ਹੁੰਦਾ ਨਾ ਜੀ, ਸਾਡੇ ਰਜਿਸਟਰ ਤੇ ਨੋਟ ਹੁੰਦਾ ਜੇ ਕੋਈ ਆਊਗਾ।
ਅੱਛਾ,
ਜਿਵੇਂ ਆ ਗੱਡੀਆਂ ਆਈਆਂ, ਪਪੀਤੇ ਦੀ ਗੱਡੀ ਆਈ ਹੈ ਜੀ, ਉਧਰ ਗੱਡੀ ਖੜੀ ਹੈ ਇੱਕ, ਇਹ ਅਸੀਂ ਨੋਟ ਕਰਾਂਗੇ ਨਾਲੇ ਉਹਨਾਂ ਨੂੰ।
ਦੀਵਾਰਾਂ ਦੇ ਉੱਪਰ ਦੀ ਆਪਾਂ ਇੱਕ ਨੰਬਰ ਦਾ ਕੰਮ ਕਿਵੇਂ ਕਹਿ ਸਕਦੇ ਹਾਂ, ਜਦੋਂ ਦੋ ਗੇਟ ਖੋਲ ਕੇ ਵੇਚਣ, ਜਿਹੜਾ ਵੇਚਣਾ ਦੀਵਾਰ ਦੇ ਉੱਪਰ ਦੀ ਵੇਚਿਆ ਜਾ ਰਿਹਾ?
ਨਹੀਂ, ਉਹ ਨਾ ਇਹ ਦੀਵਾਰ 'ਚ ਮੰਨਦਾ, ਉਹ ਇੱਕ ਮਤਲਬ ਅਮਰੂਦ ਲੈ ਕੇ ਆਇਆ ਸੀਗਾ ਇੱਕ ਬੰਦਾ, ਉਹ ਕਹਿੰਦਾ ਮੈਨੂੰ ਪਤਾ ਨਹੀਂ ਸੀ ਮੰਡੀ ਬੰਦ ਹੈ, ਉਹਨੇ ਇਸ ਕਰਕੇ ਬਾਹਰ ਲਾ ਲਏ।
ਹੂੰ ਨਹੀਂ ਨਹੀਂ,
ਇਹਨਾਂ ਰਜਿਸਟਰ ਤੇ ਉਹ ਚ- ਚੜਾਇਆ ਹੋਊ ਹੈ।
ਨਹੀਂ, ਅੰਦਰੋਂ ਬਾਹਰ ਗਿਆ ਜੀ, ਅੰਦਰੋਂ ਬਾਹਰ ਜਾ ਰਿਹਾ, ਖਰੀਦ ਖਰੀਦ ਕੇ ਜਾ ਰਿਹਾ ਬਾਹਰ।
ਖਰੀਦ ਕੇ ਲਗਾਇਆ। ਸਾਡੇ ਕੋਲ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਅੱਜ ਖਰੀਦਿਆ।
ਅੱਛਾ ਜੀ।
ਫਿਰ ਸਾਰੇ ਕਿਉਂ ਨਹੀਂ ਵੇਚਦੇ ਜੇ ਇੱਕ ਕਿਉਂ ਵੇਚ ਰਿਹਾ?
ਨਹੀਂ, ਇਹ ਤਾਂ ਫਿਰ ਇਹਨਾਂ ਯੂਨੀਅਨ ਲੈਵਲ ਤੇ ਗੱਲ ਕਰਨਾ ਹੀ ਵੀ ਇੱਕ ਬੰਦਾ ਬਾਹਰ ਕਿਉਂ ਯੂਨੀਅਨ ਤੋਂ। ਸਾਡੇ ਵੱਲੋਂ ਕੋਈ ਮੰਡੀ ਬੰਦ ਨਹੀਂ, ਸਾਡੇ ਵੱਲੋਂ ਮੰਡੀ ਨਹੀਂ ਬੰਦ ਜੀ। ਸਾਡੇ ਵੱਲੋਂ ਤਾਂ ਮੰਡੀ, ਹਾਂ, ਸਾਡੇ ਵੱਲੋਂ ਵੇਚ ਸਕਦੇ ਆ ਜੀ, ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਤਾਂ ਫੀਸ ਹੀ ਆਉਣੀ ਹੈ ਜੀ।
ਇਹ ਵੇਚ ਸਕਦੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਮੰਡੀ 'ਚ ਐਤਵਾਰ ਨੂੰ ਵੀ ਵੇਚ ਸਕਦਾ ਬੰਦਾ ਵੇਚਣਾ ਹੋਵੇ ਤਾਂ। ਇਹ ਆਪਦੇ ਲੈਵਲ ਤੇ ਬੰਦ ਕੀਤੀ ਇਹਨਾਂ ਨੇ।
ਦੇਖੋ, ਸਾਡੇ ਘੱਟ ਤੋਂ ਘੱਟ ਵੀ ਤੀਹ ਸਾਲਾਂ ਤੋਂ ਜਾਂ ਪੱਚੀ ਸਾਲਾਂ ਤੋਂ ਇੱਕ ਪ੍ਰਥਾ ਚੱਲ ਰਹੀ ਹੈ ਵੀ ਕੋਈ ਆੜ੍ਹਤੀ ਦੀ ਵੀ ਡੈਥ ਹੁੰਦੀ ਹੈ, ਜਿਹੜਾ ਆੜ੍ਹਤ ਦਾ ਕੰਮ ਬਠਿੰਡਾ ਸਬਜ਼ੀ ਮੰਡੀ 'ਚ ਫਰੂਟ ਮੰਡੀ ਕਰੇ ਜਾਂ ਸਬਜ਼ੀ ਮੰਡੀ 'ਚ ਕਰੇ, ਇੱਕ ਸਾਡੇ ਪ੍ਰਥਾ ਚੱਲ ਰਹੀ ਹੈ ਵੀ ਅਸੀਂ ਉਹਦੇ ਭੋਗ ਵਾਲੇ ਦਿਨ ਮੰਡੀ ਬੰਦ ਕਰਦੇ ਹਾਂ। ਵੈਸੇ ਤਾਂ ਮੈਕਸੀਮਮ ਐਤਵਾਰ ਭੋਗ ਆਉਂਦੇ ਆ, ਕੋਈ ਭੋਗ ਹੁੰਦਾ ਵਰਕਿੰਗ ਡੇ 'ਚ ਆ ਜਾਂਦਾ ਹੈ, ਤਾਂ ਅਸੀਂ ਇੱਕ ਉਹਨੂੰ ਸ਼ਰਧਾਂਜਲੀ ਤੌਰ 'ਤੇ ਮੰਡੀ ਬੰਦ ਕਰਦੇ ਹਾਂ, ਪਰ ਸਾਡੀ ਕੋਈ ਟਰਮਸ ਕੰਡੀਸ਼ਨ ਨਹੀਂ ਉੱਪਰੋਂ ਵੀ ਆਹ ਕਰਨਾ ਹੀ ਕਰਨਾ ਹੈ। ਅਸੀਂ ਇੱਕ ਸਹਾਨੁਭੂਤੀ ਤੌਰ 'ਤੇ ਅਸੀਂ ਮੰਡੀ ਬੰਦ ਕਰਦੇ ਹਾਂ ਵੀ ਇੱਕ ਸਾਡਾ ਆੜ੍ਹਤੀ ਸਾਡੇ ਜੋ ਵਿਧਾਇਕ, ਉਹਨਾਂ ਪੰਜਾਹ ਪਚਵੰਜਾ ਸਾਲਾਂ ਤੋਂ ਕੰਮ ਕਰ ਰਹੇ ਸੀ ਮੰਡੀ 'ਚੋਂ, ਉਹ ਬਿਮਾਰ ਸੀ ਦੋ ਤਿੰਨ ਸਾਲਾਂ ਤੋਂ, ਲੇਕਿਨ ਕੱਲ੍ਹ ਪਰਸੋਂ ਅਲਵਿਦਾ ਕਹਿ ਗਏ ਸਬਜ਼ੀ ਮੰਡੀ ਦੇ ਆੜ੍ਹਤੀਆਂ ਨੂੰ, ਤਾਂ ਉਸ ਦੇ ਵਿਚਾਲੇ ਅਸੀਂ ਸ਼ਰਧਾਂਜਲੀ ਤੌਰ 'ਤੇ ਅੱਜ ਮੰਡੀ ਬੰਦ ਕੀਤੀ ਸੀ, ਜਿਹਦੇ ਵਿੱਚ ਸਬਜ਼ੀ ਮੰਡੀ ਮੁਕੰਮਲ ਬੰਦ ਹੈ ਔਰ ਜਿਹੜੀ ਫਰੂਟ ਮੰਡੀ ਹੈ, ਫਰੂਟ ਮੰਡੀ ਵੀ ਬੰਦ ਸੀ। ਉਹ 'ਚ ਇੱਕ ਬੰਦੇ ਦਾ ਸਾਨੂੰ ਪਤਾ ਲੱਗਿਆ ਵੀ ਉਸ ਬੰਦੇ ਨੇ ਕੋਈ ਅਮਰੂਦ ਜਾਂ ਕੀਨੋ ਆਇਆ, ਕੋਈ ਵੇਚਿਆ। ਉਹਦੇ ਵਿੱਚ ਅਸੀਂ ਇਹ ਹੈ ਵੀ ਫਰੂਟ ਮੰਡੀ ਵੈਸੇ ਐਸੋਸੀਏਸ਼ਨਾਂ ਦੋਨੋਂ ਅਲੱਗ-ਅਲੱਗ ਨੇ, ਫਰੂਟ ਮੰਡੀ ਦਾ ਪ੍ਰਧਾਨ ਵੱਖਰਾ, ਸਬਜ਼ੀ ਮੰਡੀ ਦਾ ਪ੍ਰਧਾਨ ਵੱਖਰਾ। ਪਰਸੋਂ ਪਹਿਲਾਂ ਛੁੱਟੀ ਦੀ ਪ੍ਰੋਬਲਮ ਆਈ ਸੀ ਵੀ ਛੁੱਟੀ ਨਹੀਂ ਕਰਨੀ ਚਾਹੀਦੀ, ਪਰ ਅਸੀਂ ਕਿਹਾ ਵੀ ਚਾਲੀ ਪੰਤਾਲੀ ਸਾਲ ਹੋ ਗਏ ਮੰਡੀ ਦੇ ਵਿੱਚ ਚੱਲਦਿਆਂ ਨੂੰ, ਜਦੋਂ ਵੀ ਇਹ ਆਉਂਦਾ ਅਸੀਂ ਕਰਦੇ ਹਾਂ। ਚਲੋ ਪ੍ਰਧਾਨ ਜੀ ਨੂੰ ਕੋਈ ਕੰਮ ਪੈ ਗਿਆ ਸੀ, ਚਲੇ ਗਏ। ਤਾਂ ਪੰਦਰਾਂ ਵੀਹ ਆੜ੍ਹਤੀ ਉੱਥੇ ਹੋਰ ਇਕੱਠੇ ਹੋਏ, ਜਿਹੜੇ ਸਾਡੇ ਪੁਰਾਣੇ ਆੜ੍ਹਤੀਏ ਅਤੇ ਮੌਜੂਦਾ ਜਿਹੜੇ ਮੰਡੀ 'ਚ ਬੈਠੇ ਸਨ। ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਵੀ ਮੰਡੀ ਦਾ ਜਦੋਂ ਇੰਨੇ ਪੁਰਾਣੇ ਆੜ੍ਹਤੀਏ ਦੀ ਡੈਥ ਹੋਈ ਹੈ ਤਾਂ ਆਪਾਂ ਨੂੰ ਇਹ ਮੰਡੀ ਬੰਦ ਕਰਨੀ ਚਾਹੀਦੀ ਹੈ। ਅਸੀਂ ਉਸ ਬਿਹਾਫ 'ਤੇ ਪਰਸੋਂ ਆਪਦਾ ਲਿਖ ਕੇ ਸੈਕਟਰੀ ਸਾਹਿਬ ਰੋਸ਼ਨ ਗਿਆਨਾ ਜੀ ਵੀ ਸੀਗੇ, ਇੰਦਰਜੀਤ ਅਤੇ ਆਪਣੇ ਜਿਹੜੇ ਵਾਈਸ ਪ੍ਰਧਾਨ ਹੈ ਕਾਕੂ ਵਰਮਾ ਔਰ ਨੀਟਾ ਜੋ ਚੇਅਰਮੈਨ ਨੇ, ਇਹ ਸਾਰੇ ਇਕੱਠੇ ਹੋ ਕੇ ਅਸੀਂ ਇਹ ਮਤਾ ਪਾਤਾ ਸੀ ਵੀ ਮੰਡੀ ਬੰਦ ਰੱਖਾਂਗੇ ਤੇ ਸਾਡੀ ਸਬਜ਼ੀ ਮੰਡੀ ਕੰਪਲੀਟ ਬੰਦ ਵੀ ਹੈ। ਫਰੂਟ ਮੰਡੀ ਵਾਲਿਆਂ ਨੇ ਇੱਕ ਨੇ ਹਰਕਤ ਕੀਤੀ ਹੈ, ਅਸੀਂ ਉਹਦੇ 'ਚ ਲਿਖਤਾ ਸੀ ਮਤੇ 'ਚ ਵੀ ਜੇ ਕੋਈ ਕੋਈ ਪਿਛਲੀ ਵਾਰੀ ਇੱਕ ਛੁੱਟੀ ਕੀਤੀ ਤਾਂ ਕੁਝ ਬੰਦੇ ਨੇ ਸੌਦੇ ਵੇਚੇ ਸੀ ਫਰੂਟ ਵਾਲੇ ਪਾਸੇ, ਸਬਜ਼ੀ ਵਾਲੇ ਪਾਸੇ ਤਾਂ ਸਾਡੀ ਕੰਪਲੀਟ ਬੰਦ ਅੱਜ ਨਹੀਂ ਤੀਹ ਪੈਂਤੀ ਸਾਲਾਂ ਤੋਂ ਕੰਟੀਨਿਊ ਚੱਲ ਰਹੀ ਹੈ। ਜੇ ਕੋਈ ਵੀ ਭਾਵੇਂ ਉਹ ਕਿਸਾਨ ਯੂਨੀਅਨ ਦੀ ਹੜਤਾਲ ਆ ਜੇ, ਭਾਵੇਂ ਸ਼ਰਧਾਂਜਲੀ ਕੋਈ ਆ ਜੇ ਜਾਂ ਕੁਛ ਆ ਜੇ, ਅਸੀਂ ਮੰਡੀ ਬੰਦ ਕੀਤੀ ਤਾਂ ਬੰਦ ਹੀ ਹੁੰਦੀ ਹੈ। ਐਸ ਕੀ ਵਾਰੀ ਵੀ ਮੰਡੀ ਸਾਰੀ ਬੰਦ ਪਈ ਹੈ। ਫਰੂਟ ਮੰਡੀ ਵਾਲਿਆਂ ਨੂੰ ਕੱਲ੍ਹ ਕਿਹਾ ਭਾਈ ਤੁਸੀਂ ਮੰਡੀ ਬੰਦ ਰੱਖਿਆ ਜੇ, ਤੁਸੀਂ ਇਹ ਨਾ ਹੋਵੇ ਪਿਛਲੀ ਛੁੱਟੀ ਤੁਸੀਂ ਕੁਛ ਬੰਦਿਆਂ ਨੇ ਵੇਚਤਾ, ਉਹ ਕਹਿੰਦੇ ਉਹਨਾਂ ਨੇ ਵੀ ਦੇਖੋ ਜਿਹੜਾ ਸੋਨੂੰ ਪ੍ਰਧਾਨ ਤਾਂ ਵੈਸੇ ਹੈਗਾ ਉੱਥੇ, ਤਲਵਿੰਦਰ ਉਹ ਬਾਹਰ ਗਿਆ ਹੋਇਆ ਸੀ, ਜਿਹੜਾ ਸੋਨੂੰ ਹੈ ਚੇਅਰਮੈਨ ਹੈ, ਸੋਨੂੰ ਨਵੀਨ ਸੋਨੂੰ ਹੈ ਨਾਂ ਉਹਦਾ, ਉਹ ਚੇਅਰਮੈਨ ਹੈ ਫਰੂਟ ਮੰਡੀ ਦਾ। ਉਸ ਬੰਦੇ ਨੇ ਬਕਾਇਦਾ ਵਾਇਸ ਮੈਸੇਜ ਵੀ ਪਾਇਆ, ਗਰੁੱਪ 'ਚ ਮੈਸੇਜ ਪਾਇਆ ਵੀ ਇਹ ਸਬਜ਼ੀ ਮੰਡੀ ਬੰਦ ਹੈ, ਕੋਈ ਫਰੂਟ ਕੋਈ ਸਬਜ਼ੀ ਨਹੀਂ ਵਿਕੂਗੀ, ਅਗਰ ਕੋਈ ਫਰੂਟ ਵੇਚਦਾ ਤਾਂ ਉਹਦੇ 'ਤੇ ਸੋਸ਼ਲ ਬਾਈਕਾਟ ਕੀਤਾ ਜਾਏਗਾ। ਔਰ ਲੱਗਦਾ ਯੂਨੀਅਨ ਬੁਲਾ ਕੇ ਦੇਖੋ ਇਹ ਕਾਨੂੰਨ ਤਾਂ ਕੋਈ ਹੈ ਨਹੀਂ, ਪੰਚਾਇਤੀ ਫੈਸਲੇ ਹੁੰਦੇ ਆ, ਕਾਨੂੰਨ ਨਹੀਂ ਕੁਛ ਇਹਦੇ ਵਿੱਚ ਕਰ ਸਕਦਾ, ਪੰਚਾਇਤੀ ਫੈਸਲੇ 'ਚ ਜੋ ਪੰਚਾਇਤ ਉਹਦੇ ਖਿਲਾਫ ਕਰੂਗੀ ਕਰਾਂਗੇ। ਇਹ ਉਸ ਦਿਨ ਮੈਸੇਜ ਕੱਲ੍ਹ ਪਾਤਾ ਸੀ। ਹੁਣ ਅੱਜ ਉਹਨੇ ਹਰਕਤ ਕੀਤੀ, ਅਸੀਂ ਘਰ ਸੀ, ਸਾਨੂੰ ਫੋਨ ਗਏ ਮੰਡੀ 'ਚੋਂ ਵੀ ਭਾਈ ਤੁਸੀਂ ਆ ਕੇ ਆਪਦਾ ਦੱਸੋ ਵੀ ਇਹ ਮੰਡੀ ਬੰਦ ਹੋਣ ਤੋਂ ਬਾਵਜੂਦ ਕਿਉਂ ਮਾਲ ਵਿਕ ਰਿਹਾ। ਸਾਡੀ ਮੰਡੀ ਤਰਫੋਂ ਅੱਜ ਉਹਨਾਂ ਦਾ ਭੋਗ ਹੈ, ਅਸੀਂ ਸਾਰਿਆਂ ਨੂੰ ਉੱਥੇ ਜਾਣਾ ਹੈ ਸ਼ਰਦ। ਹਾਂਜੀ,
ਇੱਕ ਦੱਸੋ ਪ੍ਰਧਾਨ ਜੀ, ਜਿਵੇਂ ਮੰਡੀ ਬੰਦ ਕਰਦੇ ਆ ਤੇ ਉਹਦੇ ਲਈ ਤੁਸੀਂ ਪ੍ਰੈਸ ਨੋਟ ਪਹਿਲਾਂ ਜੇ ਜਾਰੀ ਕਰਨਾ ਚਾਹੀਦਾ ਤਾਂ ਕਿ ਆਮ ਹਰ ਬੰਦੇ ਨੂੰ ਪਤਾ ਲੱਗ ਜੇ, ਜਿਵੇਂ ਮੀਡੀਆ ਨੂੰ ਤੁਸੀਂ ਬੁਲਾ ਕੇ ਵੀ ਇੱਕ ਦਿਨ ਪਹਿਲਾਂ ਦੱਸ ਸਕਦੇ ਹੋ ਵੀ ਹਾਂ ਜਾਂ
ਜਿਹਨੇ ਸਬਜ਼ੀ ਲਿਆਉਣੀ ਹੈ ਤੇ ਜਾਂ ਜਿਹਨੇ ਖਰੀਦਣੀ ਹੈ, ਹੁਣ ਵਿਆਹ ਸ਼ਾਦੀ ਹੈ, ਉਹਨਾਂ ਨੂੰ ਪਤਾ ਲੱਗ ਜੇ ਪਹਿਲਾਂ ਜੀ।
ਉਹ ਉਹ ਇਸ ਤਰ੍ਹਾਂ ਸੀਗਾ ਜੀ, ਇੰਝ ਹੁੰਦਾ ਜੀ, ਜਿਹੜੀ ਡੈਥ 'ਤੇ ਸਾਨੂੰ ਕੋਈ ਅੱਠ ਦਸ ਦਿਨ ਮਿਲ ਜਾਂਦੇ ਆ, ਉਹਦੇ ਇਨ ਬਿਟਵੀਨ ਤਾਂ ਅਸੀਂ ਮੈਸੇਜ ਕਨਵੇ ਸਭ ਪਾਸੇ ਆਪ ਹੀ ਕਰ ਦਿੰਦੇ ਹਾਂ। ਲੇਕਿਨ ਇਹਦੇ 'ਚ ਡੈਥ ਹੋਈ ਹੈ ਪਰਸੋਂ ਵੀਰਵਾਰ ਨੂੰ, ਸੋਰੀ ਆਪਣੇ ਇਹ ਬੁੱਧਵਾਰ ਨੂੰ, ਬੁੱਧਵਾਰ ਨੂੰ ਡੈਥ 'ਤੇ ਟਾਈਮ ਨਹੀਂ ਸੀ, ਉਸ ਟਾਈਮ ਨਾ ਆਉਣ ਕਰਕੇ ਕੱਲ੍ਹ ਇਮੀਡੀਏਟ ਜਿਹੜੇ ਸਾਡੇ ਕੰਸਰਨਡ ਆੜ੍ਹਤੀ ਜਿਹੜੇ ਮਾਲ ਮੰਗਵਾਉਂਦੇ ਨੇ ਜਾਂ ਸਾਡੇ ਜ਼ਿਮੀਂਦਾਰ ਜਾਂ ਆੜ੍ਹਤੀ, ਅਸੀਂ ਉਹਨਾਂ ਨੂੰ ਮੈਸੇਜ ਕਨਵੇ ਕਰਤਾ ਸੀ ਵੀ ਸਵੇਰੇ ਛੁੱਟੀ ਹੈ, ਮਾਲ ਨਾ ਲਿਆਓ। ਪਰ ਬਠਿੰਡਾ ਬਹੁਤ ਵੱਡਾ ਹੈ, ਇੱਥੇ ਅਰਾਈਵਲ ਇਹ ਨਹੀਂ ਵੀ ਇੱਕ ਪਾਸੋਂ ਆਉਂਦੀ ਹੈ, ਅਰਾਈਵਲ ਬਹੁਤ ਪਾਸੋਂ ਆਉਂਦੀ ਹੈ। ਹੋ ਸਕਦਾ ਕਿਸੇ ਨੂੰ ਨਹੀਂ ਪਤਾ, ਕੋਈ ਲੈ ਆਇਆ, ਉਹਨੇ ਜਿਹੜੇ ਬੰਦੇ ਨੇ ਵੇਚਿਆ ਉਹਦੇ 'ਤੇ ਅਸੀਂ ਪੰਚਾਇਤੀ ਤੌਰ 'ਤੇ ਜੋ ਬਣਦਾ ਅਸੀਂ ਕਰਾਂਗੇ, ਅਸੀਂ ਉਹਨੂੰ ਐ ਨਹੀਂ ਛੱਡਣ ਲੱਗੇ ਨਾ ਛੱਡ।
ਦੇਖੋ, ਇਹ ਹੈ ਤਾਂ ਬਹੁਤ ਗਲਤ ਗੱਲ। ਚਲੋ ਜਿਹੜਾ ਕੋਈ ਯੂਨੀਅਨ 'ਚ ਪੁਰਾਣਾ ਚੱਲਦਾ ਆ ਰਿਹਾ ਹੈ, ਸਤਿਕਾਰ ਹੁੰਦਾ ਜੀ ਦੇਖੋ ਪਰਿਵਾਰ ਦਾ। ਕੋਈ ਕਿਸੇ ਦੇ ਘਰ ਦਾ ਜੀਅ ਇਸ ਦੁਨੀਆ 'ਚੋਂ ਚਲਿਆ ਜਾਂਦਾ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਵਿਰਾਜਦਾ, ਤਾਂ ਸਾਡਾ ਇੱਕ ਮੰਡੀ ਬੰਦ ਕਰਨ ਦਾ ਮਕਸਦ ਇਹ ਹੁੰਦਾ ਵੀ ਉਹਦਾ ਦੁੱਖ ਸਾਂਝਾ ਹੋ ਜਾਂਦਾ ਪਰਿਵਾਰ ਨਾਲ, ਵੀ ਚਲੋ ਯਾਰ ਉਹਨੂੰ ਵੀ ਮਹਿਸੂਸ ਹੁੰਦਾ ਮੈਂ ਕਿਸੇ ਪਰਿਵਾਰ 'ਚ, ਅਸੀਂ ਮੰਡੀ ਸਾਡੀ ਘਰ ਵਾਂਗੂ ਆ, ਪਰਿਵਾਰ ਵਾਂਗੂ ਆ, ਅਸੀਂ ਦੁੱਖ ਸਾਂਝਾ ਕਰਨ ਦੀ ਖਾਤਰ ਉਹ ਮੰਡੀ ਬੰਦ ਕਰਦਾ, ਸਾਡਾ ਫਰਜ਼ ਬਣਦਾ। ਬੜਾ ਗਲਤ ਕੰਮ ਕੀਤਾ ਉਹਨੇ, ਕਰਨਾ ਨਹੀਂ ਚਾਹੀਦਾ ਵੈਸੇ ਇਹ। ਜੇ ਕੋਈ ਉਹਦਾ ਸੀ ਜਾਂ ਸੌਦਾ ਕਿਸੇ ਨੇ ਕੋਈ ਪਹਿਲਾਂ ਵੇਚਿਆ ਕਰਿਆ ਹੁੰਦਾ ਤਾਂ ਬੰਦਾ ਆਪਦਾ ਉਹੋ ਜਿਹਾ ਪ੍ਰਬੰਧ ਕਰਦਾ। ਉਹ ਯੂਨੀਅਨ ਫਰੂਟ ਮੰਡੀ ਅਤੇ ਸਬਜ਼ੀ ਮੰਡੀ ਦੀ ਜਿਹੜੀ ਯੂਨੀਅਨ ਹੈ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਮਹਿੰਦਰ ਕੁਮਾਰ ਜੀ ਨੇ, ਉਹ ਸਾਰੇ ਅਸੀਂ ਜੋ ਫੈਸਲਾ ਜਿਹੜਾ ਲਿਆ ਜਾਊਗਾ ਉਹ ਪੰਚਾਇਤੀ ਤੌਰ 'ਤੇ ਅਧਿਕਾਰ ਵੈਸੇ ਸਾਡੇ ਕੋਲੇ ਯੂਨੀਅਨ ਕੋਲੇ ਇੱਕ ਇਕੱਠੇ ਹੋਣ ਦਾ ਇਹ ਹੁੰਦਾ ਵੀ ਕੋਈ ਦੁੱਖ ਤਕਲੀਫ ਦਾ ਇਹ ਜੇ ਅਧਿਕਾਰ ਸਾਡੇ ਕੁਛ ਵੀ ਨਹੀਂ ਹੈ, ਪਰ ਫਿਰ ਵੀ ਇੱਕ ਪੰਚਾਇਤੀ ਤੌਰ 'ਤੇ ਜਿਹੜਾ ਕੋਈ ਉਹਨੂੰ ਕਿਹਾ ਜਾਊਗਾ, ਵਿਚਾਰ ਕਰਕੇ ਜਿਹੜਾ ਉਹਨੂੰ ਗੱਲਬਾਤ ਕਰਨੀ ਹੈ ਤਾਂ ਪੰਚਾਇਤੀ ਤੌਰ 'ਤੇ ਯੂਨੀਅਨ ਵੱਲੋਂ ਜ਼ਰੂਰ ਕਰਾਂਗੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।